ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਦਾਸੀ ਧਾਰ ਲਈ। ਉਦਾਸੀ ਧਾਰ ਕੇ ਦੁਨੀਆ ਨੂੰ ਤਾਰਨਾ ਕੀਤਾ ਸ਼ਹਿਨਸ਼ਾਹ ਨੇ। ਦੇਖਿਓ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦੁਨੀਆ ਨੂੰ ਤਾਰਨ ਦੇ ਕਿੱਡੇ ਸੁਧਾਰਨ ਤਰੀਕੇ ਸਨ। ਜੇ ਕਿਤੇ ਬਲੀ ਕੰਧਾਰੀ ਦੇ ਦਿਲ ਦੇ ਬਲ ਕੱਢਣੇ ਸੀ ਤਾਂ ਮਰਦਾਨੇ ਨੂੰ ਤਿਹਾ ਲਾਤੀ। ਜੇ ਕਿਤੇ ਬੰਗਾਲ ਦੀਆਂ ਜਾਦੂਗਰਨੀਆਂ ਸਿੱਧੀਆਂ ਕਰਨੀ ਸਨ, ਨੂਰ ਸ਼ਾਹ ਬੇਗਮ ਵਰਗੀਆਂ, ਉਹਨਾਂ ਨੂੰ ਸਿੱਧੇ ਰਾਹ ਪਾਉਣਾ ਸੀ ਤਾਂ ਮਰਦਾਨੇ ਨੂੰ ਭੁੱਖ ਲਾਤੀ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਤਾਂ ਨਾ ਭੁੱਖ ਲੱਗਦੀ ਸੀ, ਨਾ ਹੀ ਨੀਂਦਰਾ ਆਉਂਦੀ ਸੀ, ਪਰ ਉਹ ਲੱਗਦੀ ਮਰਦਾਨੇ ਨੂੰ ਵੀ ਨਹੀਂ ਸੀ। ਉਹ ਇੱਕ ਬਹਾਨਾ ਬਣਾਉਂਦੇ ਸੀ ਸ਼ਹਿਨਸ਼ਾਹ ਵੀ ਉਹਨਾਂ ਨੂੰ ਤਾਰਨ ਦਾ। ਜਾਣੀ ਜਾਣ ਸੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਐਸ ਪੰਜਾਬ ਦੀ ਧਰਤੀ ਤੋਂ ਤੁਰ ਕੇ ਕਲਕੱਤੇ ਦੇ ਏਰੀਏ ਜਾ ਪਹੁੰਚੇ। ਜਦੋਂ ਕਲਕੱਤੇ ਪਹੁੰਚੇ, ਉੱਥੇ ਇੱਕ ਬਹੁਤ ਧਨਾਢ ਜੱਟ ਰਹਿੰਦਾ ਸੀ ਸਾਡੇ ਜੱਟ ਭਾਈਚਾਰੇ ਚੋਂ। ਉਹ ਬੜਾ ਬਹਾਦਰ ਸੀ, ਪਰ ਸਾਰੇ ਸਰਬ ਪਦਾਰਥ ਹੁੰਦੇ ਹੋਇਆਂ ਇੱਕ ਉਹਦੀ ਬਦਕਿਸਮਤੀ ਸੀ, ਉਹ ਪਰਮੇਸ਼ਰ ਦੇ ਨਾਂ ਤੋਂ ਖਾਲੀ ਸੀ, ਉਹ ਸੱਚ ਤੋਂ ਖਾਲੀ ਸੀ। ਉੱਪਰੋਂ ਪਹਿਰਾਵਾ ਬਣਾਇਆ ਹੋਇਆ ਸੀ ਵਧੀਆ। ਕਈ ਬੰਦੇ ਉੱਪਰੋਂ ਤਾਂ ਸ਼ਹਿਨਸ਼ਾਹ ਬਣੇ ਹੋਏ ਆ, ਪਰ ਅੰਦਰ ਦੇ ਨੰਗ ਹੈ। ਕਈ ਬੰਦੇ ਬਾਹਰੋਂ ਬੇਸ਼ੱਕ ਭਿਕਸ਼ਾ ਮੰਗ ਕੇ ਗੁਜ਼ਾਰਾ ਕਰਦੇ ਨੇ, ਪਰ ਉਹ ਅੰਦਰ ਦੇ ਅਮੀਰ ਬਾਦਸ਼ਾਹ ਨੇ। ਹੁਣ ਉਹ ਅੰਦਰ ਦਾ ਨੰਗ ਹੈ ਪਰ ਬਾਹਰ ਦਾ ਬਾਦਸ਼ਾਹ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਦੀ ਨਗਰੀ ਚਰਨ ਮੁਬਾਰਕ ਜਾ ਪਾਏ। ਉੱਥੇ ਜਾ ਕੇ ਆਖਿਆ, ਸਿੱਖੋ ਸੰਗਤ ਜੀ, ਕੋਈ ਇੱਥੇ ਰੈਣ ਬਸੇਰਾ ਹੈ ਸੰਤਾਂ ਫਕੀਰਾਂ ਦੇ ਆਉਣ ਜਾਣ ਵਾਲਾ? ਪਤਾ ਤਾਂ ਗੁਰੂ ਸਾਹਿਬ ਨੂੰ ਸਾਰੇ ਹੀ ਹੈ। ਅੱਗੋਂ ਸੰਗਤ ਨੇ ਦੱਸਿਆ, ਮਹਾਰਾਜ ਇੱਥੇ ਇੱਕ ਭੂਮੀਏ ਨਾਂ ਦਾ ਜ਼ਿਮੀਂਦਾਰ ਹੈ, ਸੱਚੇ ਪਾਤਸ਼ਾਹ ਤੁਸੀਂ ਉਹਦੇ ਗ੍ਰਹਿ ਚਲੇ ਜਾਓ। ਉਹਦਾ ਹੁਕਮ ਹੈ ਸਾਨੂੰ ਸਾਰੀ ਸੰਗਤ ਨੂੰ ਵੀ ਜੇ ਕੋਈ ਓਪਰਾ ਇਨਸਾਨ ਆਵੇ ਨਾ, ਰਾਹੀ ਆਵੇ, ਕੋਈ ਸਾਧੂ ਆਵੇ, ਉਹਨੂੰ ਮੇਰੇ ਘਰੇ ਤੋਰਿਓ ਮਹਾਰਾਜ, ਪ੍ਰਸ਼ਾਦਾ ਪਾਣੀ ਬਹੁਤ ਸ਼ਰਧਾ ਨਾਲ ਛਕਾਉਂਦਾ। ਹੁਣ ਗੁਰੂ ਮਹਾਰਾਜ ਚਲੇ ਗਏ। ਗੁਰੂ ਮਹਾਰਾਜ ਦੇ ਨਾਲ ਭਾਈ ਮਰਦਾਨਾ ਜੀ ਨੇ ਤੇ ਸੱਚੇ ਪਾਤਸ਼ਾਹ ਨੇ ਚਰਨ ਮੁਬਾਰਕ ਪਾਏ। ਜਦੋਂ ਸ਼ਾਮ ਹੋਈ ਨਾ, ਉਹ ਕਹਿੰਦਾ ਮਹਾਰਾਜ ਪ੍ਰਸ਼ਾਦਾ ਛਕੋ। ਜਦੋਂ ਸੱਚੇ ਪਾਤਸ਼ਾਹ ਨੂੰ ਕਿਹਾ ਨਾ ਵੀ ਪ੍ਰਸ਼ਾਦਾ ਛਕੋ, ਮਹਾਰਾਜ ਕਹਿੰਦੇ ਭੂਮੀਆਂ ਪ੍ਰਸ਼ਾਦਾ ਜਿਹੜਾ ਤੂੰ ਸਾਨੂੰ ਛਕਾਉਣਾ, ਪ੍ਰਸ਼ਾਦਾ ਬਣਾਉਣ ਦੇ ਤਿਆਰ ਕਰਨ ਦੇ ਛੇ ਤਰੀਕੇ ਹੈ।
ਉਹ ਕਿਹੜੇ ਆ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਹਿੰਦੇ ਪਹਿਲਾ ਤਰੀਕਾ ਨੌਕਰੀ, ਦੂਆ ਤਰੀਕਾ ਚਾਕਰੀ, ਕਿਸੇ ਦੀ ਗੁਲਾਮੀ ਕਰ ਲੈਣੀ। ਮਹਾਰਾਜ ਕਹਿੰਦੇ ਤੀਜਾ, ਕਹਿੰਦੇ ਹੱਕ ਤੇ ਹਲਾਲ। ਇੱਕ ਤਾਂ ਹੈ ਹੱਕ ਦੀ, ਇੱਕ ਹਰਾਮ ਦੀ ਕਮਾਈ। ਮਹਾਰਾਜ ਰੋਟੀ ਦੇਸ ਤੇ ਰੋਟੀ ਪਰਦੇਸ, ਤੇਰੇ ਕੋਲ ਕੀ ਹੈ? ਜਦੋਂ ਇਹੋ ਜਿਹੇ ਬਚਨ ਕੀਤੇ ਨਾ ਮਹਾਰਾਜ ਨੇ, ਉਹ ਚੁੱਪ ਜਾ ਕਰ ਗਿਆ, ਆਪਦੀ ਜਾਨ ਚਲਾਕੀ ਕਰਦਾ। ਆਮ ਸਾਧੂਆਂ ਨੇ ਕਿਹਾ ਵੀ ਕਿਤੇ ਕੋਈ ਸਧਾਰਨ ਸਾਧੂ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਇੱਕ ਗੱਲ ਦੱਸ, ਜਿਹੜਾ ਤੂੰ ਲੰਗਰ ਚਲਾਉਣਾ, ਤੂੰ ਇੰਨਾ ਖਰਚਾ ਕਰਦਾ, ਇਹ ਮਾਇਆ ਕਿੱਥੋਂ ਆਉਂਦੀ ਹੈ? ਹੁਣ ਸੱਚੇ ਪਾਤਸ਼ਾਹ ਸਵਾਲ ਕਰਦੇ ਨੇ ਜਦੋਂ, ਉਹ ਉੱਤਰ ਦਾ ਮੂਹਰੋਂ ਪਰਸਨ ਉੱਤਰ ਦਿੰਦਾ ਪਰਸਨ ਦਾ, ਕੀ ਆਖਦਾ, ਇਕਬਾਲ ਹੁੰਦਾ। ਉਹ ਕਹਿੰਦਾ ਸ਼ਹਿਨਸ਼ਾਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਹੁਣ ਸੱਚੀਆਂ ਹੀ ਸੁਣਾਉਣੀਆਂ ਪੈਣਗੀਆਂ ਤੁਹਾਨੂੰ। ਮਹਾਰਾਜ ਕਹਿੰਦੇ ਹੁਣ ਸੱਚ ਦੱਸ, ਝੂਠ ਨਾ ਬੋਲੀ, ਇਹ ਮਾਇਆ ਕਿੱਥੋਂ ਆਉਂਦੀ ਆ? ਤੂੰ ਆ ਗਿਆ ਰੱਬ। ਹੁਣ ਗੁਰੂ ਨਾਨਕ ਸਾਹਿਬ ਨੂੰ ਭੂਮੀਆਂ ਜੱਟ ਦੱਸਦਾ, ਉਹ ਕਹਿੰਦਾ ਮਹਾਰਾਜ ਖੇਤੀ ਤਾਂ ਮੈਂ ਕਰਦਾ, ਮੈਂ ਖੇਤੀ ਨਾਲ ਚੋਰੀ ਦਾ ਧੰਦਾ ਕਰਦਾ, ਆਪਦਾ ਆਪਾ ਡਿਕਲੇਅਰ ਮੇਵਾ ਸਾਹਿਬ ਭਲਾ ਵੀ ਇਹ ਇਹੋ ਕਰਦਾ ਸੀ ਬਈ।
ਕਾਫ ਕਾਫਰਾ ਗਿਆ ਵਿਸਾਰ ਸਾਰੇ ਓ, ਕਾਫ ਕਾਫਰਾ ਗਿਆ ਵਿਸਾਰ ਸਾਰੇ, ਵਾਅਦੇ ਮਿਲੇ ਸੀ ਜਿਹੜੇ ਭਗਵਾਨ ਵੱਲੋਂ। ਹੋਇਆ ਜੂ ਪੰਛੀਆਂ ਵਾਂਗ ਬਤੀਤ ਕਰ ਲਈ, ਹੋ ਮੁਖ ਮੋੜਿਆ ਧਰਮ ਇਮਾਨ ਵੱਲੋਂ। ਹੋਇ ਅਮਲ ਕਰਿਆ ਨਾ ਗੁਰੂ ਉਪਦੇਸ਼ ਉੱਤੇ ਓ, ਅਮਲ ਕੀਤਾ ਨਾ ਗੁਰੂ ਉਪਦੇਸ਼ ਉੱਤੇ, ਸੁੰਨੀ ਆਤਮਾ ਬਰਮ ਗਿਆਨ ਵੱਲੋਂ। ਹੋ ਪਿੱਛੋਂ ਯਾਦ ਕੀ ਰਹੂ ਦਰਬਾਰ ਸਿੰਘਾ, ਜੇ ਲੈ ਕੇ ਲਾਹਨਤਾਂ ਗਿਆ ਜਹਾਨ ਵੱਲੋਂ, ਤੂੰ ਲੈ ਕੇ ਬਦੀਆਂ ਜੇ ਗਿਆ ਜਹਾਨ ਵੱਲੋਂ।
ਹੋ ਨਜ਼ਰਾਂ ਨਾਲ ਨਜ਼ਰਾਂ ਮਿਲਣ ਜਦੋਂ, ਹੋ ਦਿਲ ਖੁਦ ਨਜ਼ਰਾਂ ਹੋ ਜਾਂਦੇ ਨੇ। ਹੋ ਨਜ਼ਰਾਂ ਦੇ ਮਾਰੇ ਨਜ਼ਰਾਂ ਤੋਂ ਨਜ਼ਰਾਂ ਦੀ ਦਾਰੂ ਚਾਹੁੰਦੇ ਨੇ। ਇੱਕ ਨਜ਼ਰ ਨਜ਼ਰ ਨਾਲ ਮੇਲਣ ਲਈ ਉਹ ਨਜ਼ਰਾਂ ਤੋਂ ਨਜ਼ਰ ਛੁਪਾਉਂਦੇ ਨੇ। ਉਹ ਜਦ ਨਜ਼ਰ ਪਵੇ ਉਸ ਮੁਰਸ਼ਦ ਦੀ, ਉਹ ਕੌਡੇ ਹੀਰਾ ਹੋ ਜਾਂਦੇ ਨੇ, ਕੌਡੇ ਹੀਰਾ ਹੋ ਜਾਂਦੇ ਨੇ।
ਤੁਹਾਡੇ ਕੋਲੇ ਕਾਦੀ ਲੁੱਕ, ਧੰਦੇ ਬਾਰੇ ਰਹੇ ਪੁੱਛ। ਤੁਹਾਡੇ ਕੋਲੇ ਕਾਦੀ ਲੁੱਕ, ਧੰਦੇ ਬਾਰੇ ਰਹੇ ਪੁੱਛ। ਚੰਗਾ ਕਰਦਾ ਮੈਂ ਕੁਛ, ਚੰਗਾ ਕਰਦਾ ਮੈਂ ਕੁਛ, ਕੁਛ ਮੰਦਾ ਕਰਦਾ। ਖੇਤੀ ਨਾਲ ਚੋਰੀ ਦਾ ਵੀ ਧੰਦਾ ਕਰਦਾ, ਮੈਂ ਖੇਤੀ ਨਾਲ ਚੋਰੀ ਦਾ ਵੀ ਧੰਦਾ ਕਰਦਾ।
ਉਹ ਚੰਗੀ ਖਾਸੀ ਖੇਤੀਬਾੜੀ, ਚੰਗੀ ਹੁੰਦੀ ਸੋਹਣੀ ਹਾੜੀ। ਚੰਗੀ ਖਾਸੀ ਖੇਤੀਬਾੜੀ, ਚੰਗੀ ਹੁੰਦੀ ਸੋਹਣੀ ਹਾੜੀ। ਮੈਂ ਤਾਂ ਅੱਜ ਦੀ ਦਿਹਾੜੀ, ਮੈਂ ਤਾਂ ਅੱਜ ਦੀ ਦਿਹਾੜੀ ਫੁੱਲ ਵਾਂਗ ਤਰਦਾ, ਖੇਤੀ ਨਾਲ ਚੋਰੀ ਦਾ ਵੀ ਧੰਦਾ ਕਰਦਾ। ਹੋ ਖੇਤੀ ਨਾਲ ਚੋਰੀ ਦਾ ਵੀ ਧੰਦਾ ਕਰਦਾ।
ਓ ਮੇਰੇ ਖਰਚੇ ਨੇ ਬਾਲੇ, ਕੱਲੀ ਖੇਤੀ ਨਾ ਸੰਭਾਲੇ। ਮੇਰੇ ਖਰਚੇ ਨੇ ਬਾਲੇ, ਕੱਲੀ ਖੇਤੀ ਨਾ ਸੰਭਾਲੇ। ਲੱਖ ਆਖੀ ਜਾਣ ਲਾਲੇ, ਲੱਖ ਆਖੀ ਜਾਣ ਲਾਲੇ, ਨਾ ਉਧਾਰ ਫੜਦਾ। ਖੇਤੀ ਨਾਲ ਚੋਰੀ ਦਾ ਵੀ ਧੰਦਾ ਕਰਦਾ। ਹੋ ਬਾਬਾ, ਖੇਤੀ ਨਾਲ ਚੋਰੀ ਦਾ ਵੀ ਧੰਦਾ ਕਰਦਾ।
ਉਹ ਪੈਸਾ ਘੱਟ ਜੇ ਅਗਰ, ਦੇਖ ਵੱਡਾ ਸਾਰਾ ਘਰ। ਪੈਸਾ ਘੱਟ ਦਾ ਅਗਰ, ਦੇਖ ਚੰਗਾ ਜਿਹਾ ਘਰ। ਕੰਮ ਚੋਰੀ ਵਾਲਾ ਘਰ, ਕੰਮ ਚੋਰੀ ਵਾਲਾ ਘਰ, ਮੈਂ ਖਜ਼ਾਨਾ ਭਰਦਾ, ਖੇਤੀ ਨਾਲ ਚੋਰੀ ਦਾ ਵੀ ਧੰਦਾ ਕਰਦਾ। ਹੋ ਬਾਬਾ, ਖੇਤੀ ਨਾਲ ਚੋਰੀ ਦਾ ਮੈਂ ਧੰਦਾ ਕਰਦਾ।
ਹਿੱਸੇ ਪੱਤੀ ਉੱਤੇ ਚੋਰ ਕਈ ਰੱਖੇ ਹੋਏ ਹੋਰ, ਹਿੱਸੇ ਪੱਤੀ ਉੱਤੇ ਚੋਰ ਕਈ ਰੱਖੇ ਹੋਏ ਹੋਰ। ਨਿਤ ਦਮੜੇ ਨਕੋਰ, ਨਿਤ ਦਮੜੇ ਨਕੋਰ, ਉਹਨਾਂ ਕੋਲੋਂ ਫੜਦਾ। ਖੇਤੀ ਨਾਲ ਚੋਰੀ ਦਾ ਵੀ ਧੰਦਾ ਕਰਦਾ। ਹੋ ਬਾਬਾ, ਖੇਤੀ ਨਾਲ ਚੋਰੀ ਦਾ ਵੀ ਧੰਦਾ ਕਰਦਾ।
ਓ ਮੈਂ ਤਾਂ ਬੱਲੇ ਬੱਲੇ ਚਾਹੁੰਦਾ, ਸੁਣ ਨਸ਼ਾ ਜਿਹਾ ਆਉਂਦਾ। ਮੈਂ ਤਾਂ ਬੱਲੇ ਬੱਲੇ ਚਾਹੁੰਦਾ, ਸੁਣ ਨਸ਼ਾ ਜਿਹਾ ਆਉਂਦਾ। ਐਸੇ ਕਰਮ ਕਮਾਉਂਦਾ, ਮਾੜੇ ਕਰਮ ਕਮਾਉਂਦਾ, ਤਾਂ ਹੀ ਨਾ ਮੈਂ ਡਰਦਾ, ਖੇਤੀ ਨਾਲ ਚੋਰੀ ਦਾ ਵੀ ਧੰਦਾ ਕਰਦਾ। ਹੋ ਬਾਬਾ, ਖੇਤੀ ਨਾਲ ਚੋਰੀ ਦਾ ਮੈਂ ਧੰਦਾ ਕਰਦਾ।
ਹੋ ਚੰਗਾ ਮਾੜਾ ਹਰ ਬੰਦਾ ਕਿੰਨਾ ਸ਼ਮਲਾ ਹੈ ਮੰਦਾ, ਚੰਗਾ ਮਾੜਾ ਹਰ ਬੰਦਾ ਕਿੰਨਾ ਸ਼ਮਲਾ ਹੈ ਮੰਦਾ। ਦਸ ਪੁੰਨਿਆਂ ਦੇ ਚੰਦਾ, ਦਸ ਪੁੰਨਿਆਂ ਦੇ ਚੰਦਾ, ਮੈਂ ਕਿੱਥੇ ਕ ਖੜਦਾ।
ਆ ਖੇਤੀ ਨਾਲ ਚੋਰੀ ਦਾ ਵੀ ਧੰਦਾ ਕਰਦਾ। ਹੋ ਬਾਬਾ,
ਖੇਤੀ ਨਾਲ ਚੋਰੀ ਦਾ ਵੀ ਧੰਦਾ ਕਰਦਾ।
ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ।